ਰੇਸ਼ਮਾ।
ਤੁਸੀਂ ਇਸ ਟਾਈਮ ਇੱਥੇ ਪੁਲ ਦੇ ਥੱਲੇ ਬੈਠੇ ਹੋ?
ਅਸੀਂ ਪੁਲ ਦੇ ਥੱਲੇ ਬੈਠੇ ਹਾਂ।
ਪ੍ਰਸ਼ਾਸਨ ਵੱਲੋਂ ਹੜ੍ਹਾਂ ਦੇ ਕਾਰਨ ਜੋ ਕਿ ਮੀਂਹ ਦਾ ਪਾਣੀ ਬਰਸਾਤ ਡੈਮ ਦੇ ਵਿੱਚ ਜ਼ਿਆਦਾ ਇਕੱਠਾ ਹੋ ਗਿਆ, ਉਹਨੂੰ ਛੱਡਣ ਦੀ ਤਿਆਰੀ ਆ।
ਅੱਛਾ।
ਤੁਹਾਨੂੰ ਪ੍ਰਸ਼ਾਸਨ ਵੱਲੋਂ ਕੋਈ ਕਿਹਾ ਗਿਆ ਵੀ ਇੱਥੋਂ ਖਾਲੀ ਕਰ ਦਿਓ ਜਾਂ ਕੋਈ?
ਨਾ, ਸਾਨੂੰ ਨਹੀਂ ਕਿਸੇ ਨੇ ਕਿਹਾ।
ਜੇ ਇੱਥੇ ਪਾਣੀ ਜ਼ਿਆਦਾ ਆ ਜਾਂਦਾ ਤਾਂ ਕਿੱਦਾਂ ਦੇ ਹਾਲਾਤ ਹੋਣਗੇ? ਕੀ ਤੁਹਾਡੇ ਇੱਥੋਂ?
ਪਾਣੀ ਆ ਜਾਂਦਾ ਤੇ ਫਿਰ ਅਸੀਂ ਡੰਗਰ ਲੈ ਕੇ ਕਿਤੇ ਭੱਜਣਾ ਪੈਂਦਾ, ਫਿਰ ਘਰ ਕੁੱਲਾ ਛੱਡਣਾ ਪੈਂਦਾ।
ਘਰ-ਬਾਰ ਛੱਡ ਕੇ ਦੂਜੀ ਜਗ੍ਹਾ ਜਾਣਾ ਕਿੰਨਾ
ਹਾਂ, ਕਿੰਨਾ ਔਖਾ ਫਿਰ ਘਰ ਬਾਰ ਛੱਡ ਕੇ ਜਾਣਾ।
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਇੱਥੇ?
ਅਸੀਂ ਇੱਥੇ ਰਹਿ ਰਹੇ ਹਾਂ 10-12 ਸਾਲ ਤੋਂ।
2023 ਦੇ ਵਿੱਚ ਵੀ ਜੇ ਅਸੀਂ 2 ਸਾਲ ਪਹਿਲਾਂ ਦੇਖੀਏ ਤਾਂ ਉਦੋਂ ਵੀ ਪਾਣੀ
ਆਹੋ, ਉਸ ਦਿਨ ਵੀ ਪਾਣੀ ਵਾਲੇ ਦਿਨ ਸਾਨੂੰ ਭੱਜਣਾ ਪਿਆ, ਬੜਾ ਪਾਣੀ ਆ ਗਿਆ ਸੀ ਉਦੋਂ।
ਕਿੰਨਾ ਕੁ ਨੁਕਸਾਨ ਹੁੰਦਾ ਹੈ?
ਨੁਕਸਾਨ ਉਹ ਦਿਨ ਦਾ ਸਾਡੇ ਰੁੜ ਗਈ ਸੀ ਪਰਾਲੀ ਪਰੂਲੀ, ਲੱਕੜ ਲੁੱਕੜ ਰੁੜ ਗਏ ਸੀ ਕੁੱਲ ਕੱਲ ਦੇ ਸਾਰੇ, ਤੇ ਡੰਗਰ ਅਸੀਂ ਕੱਢ ਲਏ ਸੀ।
ਜੇ ਹੁਣ ਵੀ ਪਾਣੀ ਆ ਜਾਂਦਾ ਤਾਂ ਕਿੱਥੇ ਜਾਓਗੇ? ਕੀ ਕੋਈ ਹੈ ਇੱਦਾਂ ਦਾ ਤੁਹਾਨੂੰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਤੁਸੀਂ ਇੱਥੇ ਰਹਿ ਸਕਦੇ ਆ ਜਾਂ ਕੁਛ?
ਪਾਣੀ ਆ ਗਿਆ ਤੇ ਫਿਰ ਸਾਨੂੰ ਭੱਜਣਾ ਪੈਣਾ, ਫਿਰ ਕਿੱਥੇ ਜਾਣਾ?
ਕਿੱਥੇ ਰਹੋਗੇ ਜਾ ਕੇ?
ਫਿਰ ਬਾਬੇ ਮਾਂਝੇ ਰਹਾਂਗੇ, ਹੋਰ ਕਿੱਥੇ ਰਹਾਂਗੇ? 2 ਦਿਨ ਕੱਢਾਂਗੇ, ਫਿਰ ਮੁੜ ਕੇ ਸਾਡਾ ਇੱਥੇ ਹੀ ਚਰਾਨ ਡੰਗਰਾਂ ਦੀ, ਫਿਰ ਕਿੱਥੇ ਜਾਣਾ?
ਹੁਣ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਰਹਿੰਦੇ ਹੋ? ਕਿਉਂਕਿ ਪਾਣੀ ਹੁਣ ਵੀ ਕਾਫੀ ਆ ਚੁੱਕਾ।
ਹੁਣ ਪਾਣੀ ਕਾਫੀ ਆ ਚੁੱਕਾ, ਹੁਣ ਫਿਰ ਕੀ ਕਰਨਾ, ਜਾਣਾ ਪੈਣਾ ਕਿਤੇ।
ਸਰ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਕਿ ਖਾਣ ਪੀਣ ਦਾ ਤੁਹਾਡਾ ਪੂਰਾ ਆਪਣਾ ਤੁਸੀਂ ਅਰੇਂਜਮੈਂਟ ਕੀਤਾ ਹੋਇਆ?
ਖਾਣ ਪੀਣ ਦਾ ਤਾਂ ਫਿਰ ਹੁਣ ਆਪਣਾ ਕੀਤਾ, ਹੁਣ ਖਾਣਾ ਪੀਣਾ ਦਾ ਹੀ ਆ ਫਿਰ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਮੁਹੰਮਦ ਸ਼ਫੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ?
ਅਸੀਂ ਰੜੇ ਦੇ ਰਹਿਣ ਵਾਲੇ ਜੀ।
ਬਰਸਾਤ ਜ਼ਿਆਦਾ ਹੋਣ ਦੇ ਕਾਰਨ ਡੈਮ ਦੇ ਵਿੱਚ ਪਾਣੀ ਵਧਣ ਕਰਕੇ ਉਸ ਨੂੰ 5 ਵਜੇ ਦੇ ਕਰੀਬ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਛੱਡ ਦਿੱਤਾ ਜਾਵੇਗਾ। ਜੇਕਰ ਇੱਥੇ ਪਾਣੀ ਆਉਂਦਾ ਹੈ ਤੇ ਕਿਹੋ ਜਿਹੇ ਹਾਲਾਤ ਹੋਣਗੇ, ਕਿੰਨਾ ਕੁ ਨੁਕਸਾਨ ਹੋਏਗਾ ਤੁਹਾਡਾ?
ਸਰ, ਨੁਕਸਾਨ ਤਾਂ ਇੱਥੇ ਬਹੁਤ ਜ਼ਿਆਦਾ ਹੋਏਗਾ। ਅੱਗੇ ਜਿਹੜਾ 2023 ਦੇ ਵਿੱਚ ਨੁਕਸਾਨ ਜਿਹੜਾ ਹੋਇਆ, ਅਜੇ ਤੱਕ ਤੇ ਉਹੀ ਨਹੀਂ ਲੱਕ ਸਿੱਧਾ ਹੋਇਆ ਕਿਸੇ ਦਾ, ਤੇ ਇਸ ਟਾਈਮ ਫਿਰ ਉਹ ਉੱਦਾਂ ਦੇ ਹਾਲਾਤ ਜਾਪਦੇ ਪਏ ਆ ਜਿੱਦਾਂ ਪਾਣੀ ਦਾ ਕਹਿਣ ਦੇ ਆ ਤੇ
ਹੁਣ ਸਮਾਨ ਇੱਥੋਂ ਲੈ ਕੇ ਜਾ ਰਹੇ ਹੋ ਕਿੱਥੇ?
ਹੁਣ ਸਮਾਨ ਇੱਥੋਂ ਦੇਖੋ, ਸਾਡੇ ਜਿਹੜੇ ਹੁਣ ਘਰ ਬਸੇਰੇ ਉਹ ਤੇ ਸਾਡੇ ਮੰਡ 'ਚ ਆ। ਹੁਣ ਇੱਥੋਂ ਆਪਾਂ ਕੱਢਾਂਗੇ, ਕਿਸੇ ਭੈਣ ਭਰਾ ਨੂੰ, ਆਪਣੇ ਪਿੰਡ ਵਾਸੀਆਂ ਨੂੰ ਪੁੱਛ ਕੇ ਉਹਨਾਂ ਦੇ ਘਰਾਂ 'ਚ ਰੱਖਾਂਗੇ। ਪਿੰਡ ਵਾਲੇ ਆਪਣੇ ਜਿਹੜਾ ਪੂਰਾ ਸਾਥ ਕਰਦੇ ਆ, ਸਪੋਰਟ ਕਰਦੇ ਆ। ਜਦੋਂ ਇੱਥੇ ਮਤਲਬ ਤਾਂ ਪਾਣੀ ਪੂਣੀ ਜ਼ਿਆਦਾ ਆ ਜਾਂਦਾ ਵਾ, ਉਸ ਟਾਈਮ ਜਿੱਦਾਂ ਜਥੇਬੰਦੀਆਂ ਨੇ ਉਹ ਆਣ ਕੇ ਸਾਡਾ ਬਹੁਤ ਜ਼ਿਆਦਾ ਮਤਲਬ ਕਰਦੇ ਨੇ। ਹਰ ਇੱਕ ਬੰਦੇ ਦਾ, ਇਹ ਨਹੀਂ ਕਿ ਸਾਡਾ ਗੁੱਜਰਾਂ ਦਾ ਕਰਦੇ ਆ, ਸਾਰਿਆਂ ਦਾ ਬਹੁਤ ਜ਼ਿਆਦਾ ਕਰਦੇ ਆ, ਪੱਠੇ ਦੱਥੇ ਵੱਲੋਂ ਵੀ, ਹਰ ਗੱਲ ਵਾਸਤੋਂ।
ਸਿਰਫ ਸਾਨੂੰ ਇੱਥੇ ਜਿਹੜੀ ਪਾਣੀ ਦੀ ਮਾਰ ਆ ਨਾ, ਇਹ ਸਾਨੂੰ ਹਰ ਇੱਕ ਬੰਦੇ ਨੂੰ ਲੈ ਕੇ ਬਹਿ ਜਾਂਦੀ ਆ। ਪਾਣੀ ਦਾ ਕੋਈ ਇੱਥੇ ਆਉਣ ਦਾ ਜਿਹੜਾ ਸਿਸਟਮ ਹੈਗਾ, ਇਹਦੇ ਨਾਲ ਕੋਈ ਬਚਾਅ ਨਹੀਂ ਹੁੰਦਾ ਹੈਗਾ। ਜਿੱਦਾਂ ਦੁਨੀਆ, ਜਿੱਦਾਂ ਹੁਣ ਆਹ ਇੱਕ ਅਗਲੇ ਬੰਨੇ ਸਾਡੇ ਸੜਕ ਆ ਗਈ ਆ, ਸੜਕ ਦੇ ਥੱਲੇ ਪੋਰੇ ਪਾਏ ਸਿਰਫ, ਮੇਰੇ ਹਿਸਾਬ ਨਾਲ ਕੁੱਤਾ ਲੰਘਦਾ ਹੋਊਗਾ ਵਿੱਚੋਂ ਦੀ, ਪਾਣੀ ਨੇ ਕਿੰਨਾ ਕੁ ਪਾਣੀ ਉਹਨੇ ਖਿੱਚਣਾ ਵਾ। ਕਮ ਸੇ ਕਮ ਇਹਦੇ ਵਿੱਚ ਜਿੱਦਾਂ ਆਹ ਵੱਡਾ ਪੁਲ ਆ ਅਗਲੇ ਬੰਨੇ, ਇੱਕ ਇੱਕ ਪੁਲ ਬਹੁਤਾ ਨਹੀਂ ਤਾਂ ਕਿੱਲੇ ਕੁ ਦਾ ਪੁਲ ਵੀ ਹੁੰਦਾ ਤਾਂ ਵੀ ਕੁਛ ਪਾਣੀ ਨਿਕਲ ਜਾਂਦਾ ਸੀਗਾ। ਪਿੱਛੇ ਨੂੰ ਬੰਨ੍ਹ ਜਿਹੜਾ ਇੱਥੋਂ ਬਿਲਕੁਲ ਥੋੜ੍ਹੇ ਥਾਂ 'ਚ ਬੰਨ੍ਹ ਲੱਗਦਾ ਇੱਥੋਂ ਉੱਪਰ ਨੂੰ, ਉਹ ਬੰਨ੍ਹ ਦੀ ਸਾਨੂੰ ਕਦੇ ਲੱਗ ਜਾਏ ਤੇ ਬਹੁਤ ਫਾਇਦਾ ਉਸ ਬੰਨ੍ਹ ਦਾ। ਫਿਰ ਸਾਡਾ ਅੱਧਿਓਂ ਜ਼ਿਆਦਾ ਬਚਾਅ ਹੋ ਜਾਂਦਾ। ਜਿੰਨਾ ਚਿਰ ਉਹ ਬੰਨ੍ਹ ਨਾ ਹੋਵੇ, ਇਹ ਪਿਛਲੇ ਬੰਨੇ ਏਦਾਂ ਹੋ ਜਾਂਦਾ ਵਾ ਜਿੱਦਾਂ ਇੱਕ ਡਾਫ ਲੱਗ ਜਾਂਦੀ, ਜਿੱਦਾਂ ਇੱਕ ਡੈਮ ਹੀ ਡੱਕੀ ਜਾਂਦੀ ਆ। ਪੋਰੇ ਪਏ ਆ ਸੜਕ ਦੇ ਥੱਲੇ, ਪੋਰਿਆਂ ਨੇ ਕਿੰਨਾ ਕੁ ਪਾਣੀ ਖਿੱਚ ਲੈਣਾ ਹੁੰਦਾ।
ਤੇ ਪ੍ਰਸ਼ਾਸਨ ਵੱਲੋਂ ਹੁਣ ਤੁਹਾਡੇ ਲਈ ਕੀ ਪ੍ਰਬੰਧ ਕੀਤੇ ਗਏ, ਕੋਈ ਖਾਣ ਦੇ ਜਾਂ ਜਗ੍ਹਾ ਦੇ ਰਹਿਣ?
ਪ੍ਰਸ਼ਾਸਨ ਵੱਲੋਂ ਸਾਡੇ ਨਾਲ ਕੋਈ ਨਹੀਂ ਹੈਗਾ। ਸਿਰਫ ਸਾਡੀ ਜਿਹੜੀ ਸਪੋਰਟ ਹੁੰਦੀ ਆ, ਸਾਡੇ ਨਾਲ ਜਿਹੜਾ ਕੋਈ ਥੋੜ੍ਹਾ ਬਹੁਤ ਕਰਦੇ ਆ, ਤੇ ਆਪਣੇ ਪਿੰਡ ਵਾਸੀ ਜਿਹੜੇ ਲੋਕ ਨੇ ਉਹ ਕਰਦੇ ਆ, ਚਾਹੇ ਜਥੇਬੰਦੀਆਂ ਜਿਹੜੀਆਂ ਨੇ ਉਹ ਆਣ ਕੇ ਕਰਦੇ ਆ, ਆਪਣੇ ਜਿਹੜੇ ਡੇਰਿਆਂ ਵਾਲੇ ਲੋਕ ਨੇ ਉਹ ਕਰਦੇ ਆ, ਸਰਪੰਚ ਸਾਹਿਬ ਹੋਣੀ ਇਹ ਕਰਦੇ ਨੇ। ਬਾਕੀ ਕਿ ਜੇ ਕਹੋਗੇ ਪ੍ਰਸ਼ਾਸਨ, ਪ੍ਰਸ਼ਾਸਨ ਤੇ ਕਿਸੇ ਨੂੰ ਕੁਛ ਨਹੀਂ ਕਹਿੰਦਾ। ਪ੍ਰਸ਼ਾਸਨ ਨੇ ਸਰ ਇੰਨੀਆਂ ਗੱਲਾਂ ਕਰਨੀਆਂ ਹੁੰਦੀਆਂ ਜੀ, ਫੋਨ ਰਾਹੀਂ ਕਹਿ ਦੇਣਾ ਜੀ ਤੁਹਾਡੇ ਵਾਸਤੇ ਆਹ ਹੋ ਜਾਣਾ, ਉਹ ਹੋ ਜਾਣਾ, ਕੁਛ ਨਹੀਂ ਕਿਸੇ ਨੂੰ ਦਿੰਦਾ ਹੈਗਾ। ਪ੍ਰਸ਼ਾਸਨ ਕਿਸੇ ਨੂੰ ਕੀ ਦਿੰਦੀ ਹੈ? ਕੁਛ ਨਹੀਂ ਦਿੰਦਾ।
ਕੀ ਨਾਮ ਹੈ?
ਮੈਂ ਜੀ ਚਰਨਜੀਤ ਸਿੰਘ, ਪਿੰਡ ਰੜਾ, ਮੌਜੂਦਾ ਸਰਪੰਚ।
ਜੀ, ਤੁਸੀਂ ਮੌਜੂਦਾ ਸਰਪੰਚ ਹੋ।
ਹਾਂਜੀ।
ਕਿਹੋ ਜਿਹੇ ਪਿੰਡ ਦੇ ਇਸ ਵੇਲੇ ਹਾਲਾਤ ਨੇ? ਕਿਉਂਕਿ ਤੁਹਾਨੂੰ ਵੀ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੋਣਾ ਕਿ ਪਿੰਡ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ।
ਹਾਂਜੀ, ਸਾਨੂੰ ਕਾਲ ਆਈ ਸੀ ਕੱਲ੍ਹ ਵੀ ਪਾਣੀ ਸ਼ਾਮ ਨੂੰ ਛੱਡਣਾ ਆ, ਤੇ ਤੁਸੀਂ ਅਨਾਊਂਸਮੈਂਟ ਗੁਰੂ ਘਰਾਂ 'ਚ ਕਰਵਾ ਦਿਓ। ਅਸੀਂ ਪਿੰਡ ਦੇ ਜਿੰਨੇ ਦੋ ਗੁਰਦੁਆਰਾ ਸਾਹਿਬ ਆ, ਇੱਕ ਰੜੇ ਮੰਡ 'ਚ ਗੁਰਦੁਆਰਾ ਸਾਹਿਬ ਆ, ਤਿੰਨਾਂ ਗੁਰਦੁਆਰਾ ਸਾਹਿਬ ਅਨਾਊਂਸਮੈਂਟ ਕਰਵਾਤੀ ਸੀ। ਬਾਕੀ ਇਹ ਆ ਵੀ ਵਿਚਾਰੇ ਗੁੱਜਰ ਬਰਾਦਰੀ, ਇੱਥੇ ਇਹਨਾਂ ਦਾ ਕਾਫੀ ਨੁਕਸਾਨ ਆ, ਕਿਉਂ ਇਹਨਾਂ ਦਾ ਜਿੰਨਾ ਵੀ ਮਾਲ ਡੰਗਰ ਸਾਰਾ ਦਰਿਆ ਦੇ ਵਿੱਚ, ਮੰਡ ਦੇ ਵਿੱਚ ਹੀ ਰਹਿੰਦੇ ਆ, ਤੇ ਜੋ ਪੱਠਾ ਜੋ ਇਹਨਾਂ ਦਾ ਹੈਗਾ, ਤੂੜੀ ਤੰਦ ਸਭ ਇੱਥੇ ਦਰਿਆ ਦੇ ਵਿੱਚ ਹੀ ਆ। ਤੇ ਵੀ ਇਹਨਾਂ ਨਹੀਂ ਪਤਾ ਵੀ ਇਹਨੇ ਪਾਣੀ ਇੰਨਾ ਛੱਡਣਾ ਆ। ਤੇ ਬਾਕੀ ਇਹਨਾਂ ਨੇ ਆਪਣਾ ਸਮਾਨ ਕੁਛ ਕੱਢ ਕੇ ਲੈ ਆਂਦਾ ਆ ਬਾਹਰ, ਬਾਕੀ ਕੁਛ ਵਿੱਚ ਆ। ਜਿਹੜਾ ਹੁਣ ਪਾਣੀ ਆ ਗਿਆ ਵੀ ਉਹ ਮੇਰੇ ਹਿਸਾਬ ਨਾਲ ਤਾਂ ਨਹੀਂ ਨਿਕਲਣਾ ਵਿੱਚੋਂ ਜੀ, ਪਾਣੀ ਜ਼ਿਆਦਾ ਆ ਗਿਆ। ਤੇ ਬਾਕੀ ਆ ਵੀ ਇਹਨਾਂ ਦਾ ਵਿਚਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਆ, ਬਾਕੀ ਵੀ ਜ਼ਿਮੀਂਦਾਰਾਂ ਦਾ ਵੀ ਨੁਕਸਾਨ ਆ, ਜਿਹੜੀ ਫਸਲ ਇੰਨਾ ਮਿਹਨਤਾਂ ਨਾਲ ਆਪਾਂ ਪਾਲੀ ਦੀ ਆ।
ਸਭ ਤੋਂ ਜ਼ਿਆਦਾ
ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਆ। ਤੇ ਸਾਨੂੰ
ਜੇਕਰ ਪਾਣੀ ਆਉਂਦਾ ਤਾਂ ਪਿੰਡ ਟੋਟਲ ਦਾ ਪੂਰੇ ਦਾ ਕਿੰਨਾ ਕੁ ਨੁਕਸਾਨ ਹੋਇਆ?
ਪਿੰਡ ਦਾ ਤਾਂ ਆਪਾਂ ਕਹਿ ਹੀ ਨਹੀਂ ਸਕਦੇ ਜੀ, ਬਹੁਤ 4400 ਕਮਾਦ ਪੈਲੀ ਆ ਸਾਡੇ ਪਿੰਡ ਦੀ, 4400 ਕਿੱਲਾ ਪੈਲੀ ਆ ਸਾਰੇ ਪਿੰਡ ਦੀ, 4400 ਕਿੱਲੇ ਤੁਸੀਂ ਦੇ ਲਓ ਵੀ ਇਹ ਪਾਣੀ ਆਪਣੇ ਰੜੇ ਬੰਨ੍ਹ ਤੱਕ ਲੱਗ ਜਾਂਦਾ ਆਪਣੇ। ਘੱਟੋ ਘੱਟ ਵੀ ਤਾਂ 3000 ਏਕੜ ਜ਼ਮੀਨ ਜਿਹੜੀ ਆ ਉਹ ਪਾਣੀ ਦੀ ਮਾਰ 'ਚ ਆ।
2023 ਦੇ ਵਿੱਚ ਵੀ ਪਾਣੀ ਛੱਡਿਆ ਗਿਆ ਸੀ, ਉਦੋਂ ਵੀ ਕਾਫੀ ਪਾਣੀ ਸੀ। ਕੀ ਉਸ ਟਾਈਮ ਵੀ ਸਰਕਾਰ ਨੇ ਕੋਈ ਬਾਅਦ ਦੇ ਵਿੱਚ ਮੁਆਵਜ਼ਾ ਜਾਂ ਤੁਹਾਡਾ ਕੋਈ ਹੱਥ ਫੜਿਆ?
ਸਰਕਾਰ ਨੇ ਜੀ ਉਦੋਂ ਬਾਅਦ 'ਚ ਜਿਹਦੀ ਹੁਣ ਜ਼ਿਮੀਂਦਾਰ ਦਾ 40 ਕਿੱਲੇ ਜਾਂ 50 ਕਿੱਲੇ ਨੁਕਸਾਨ ਹੋਇਆ, ਇਹਨਾਂ ਨੇ ਦਿੱਤੇ 50 ਕਿੱਲਿਆਂ ਦੇ ਪੈਸੇ।
ਪੰਜਾਂ ਕਿੱਲਿਆਂ ਨਾਲ ਤੁਸੀਂ ਵੀ ਸਿਆਣੇ ਆ ਵੀ ਪੰਜਾਂ ਕਿੱਲਿਆਂ ਨਾਲ ਤੇ ਅੱਜ ਕੱਲ ਪੰਜਾਂ ਕਿੱਲਿਆਂ ਦੇ ਤਾਂ ਅੱਜ ਕੱਲ ਵੀ ਲਾ ਲਓ ਵੀ ਖਰਚੇ ਨਹੀਂ ਪੂਰੇ ਹੋਣ ਦੇ।
5000 ਦੇ ਹਿਸਾਬ ਨਾਲ।
5000 ਪ੍ਰਤੀ ਏਕੜ ਦਿੱਤਾ, 5200 ਰੁਪਏ ਨਾਲ ਪ੍ਰਤੀ ਏਕੜ ਦਿੱਤਾ ਤੇ ਸਾਡਾ 15,000 ਰੁਪਈਆ ਪ੍ਰਤੀ ਏਕੜ ਖਰਚਾ ਆਉਂਦਾ ਜੀ, ਜਿਹੜਾ ਇਸ ਲਈ ਆਪਾਂ ਫਸਲ ਬਿਜਾਈ ਤੱਕ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਵੀ ਜੋ ਸਾਡਾ ਨੁਕਸਾਨ ਹੋਇਆ ਆ, ਵੀ ਚਲੋ ਦਿੱਤਾ ਤੁਹਾਨੂੰ ਪਤਾ ਅੱਗੇ ਵੀ ਇਹਨਾਂ ਨੇ ਕੀ ਆ ਤੇ ਦੇਣਾ ਹੁਣ ਗਾਂਹ ਵੀ ਕੀ ਆ। ਇਹ ਆ ਵੀ ਸਾਡੀਆਂ ਜੋ ਜਥੇਬੰਦੀਆਂ ਆ, ਜਥੇਬੰਦੀਆਂ ਕਾਫੀ ਸਹਿਯੋਗ ਸਾਡੇ ਨਾਲ ਕਰ ਰਹੀਆਂ। ਜਿੰਨੇ ਵੀ ਇਹ ਗਰੀਬ ਬੰਦੇ ਆ ਵਿਚਾਰੇ ਦਰਿਆ ਦੀ ਮਾਰ 'ਚ ਆ, ਇਹਨਾਂ ਨਾਲ ਕਾਫੀ ਸਹਿਯੋਗ ਕਰਦੇ ਆ। ਬਾਕੀ ਜੋ ਪ੍ਰਸ਼ਾਸਨ ਨੇ ਅਸੀਂ ਮੰਗ ਕੀਤੀ ਸੀ ਵੀ ਜੋ ਇਹ ਦਵੱਲਿਓਂ ਤੁਸੀਂ ਬੰਨ੍ਹ ਟੁੱਟੇ ਸੀਗੇ 23 ਚ, ਉਹ ਦਵੱਲੇ ਇਹਨਾਂ ਨੇ ਬੰਨ੍ਹ ਬੰਨ੍ਹਤੇ ਆ, ਪਰ ਇਸ ਬੰਨ੍ਹ ਨਾਲ ਸਾਨੂੰ ਇੰਨਾ ਕੋਈ ਨਹੀਂ ਹੈਗਾ ਵੀ ਇਸ ਬੰਨ੍ਹ ਦਾ ਵੀ ਨੁਕਸਾਨ ਆ, ਵੀ ਇਹ ਬੰਨ੍ਹ ਦਵੱਲੇ ਥੋੜ੍ਹੇ ਥੋੜ੍ਹੇ ਦਰਿਆ ਤੋਂ ਹਟਵੇਂ ਲੱਗਣ ਵੀ ਜਿਹੜਾ ਪਾਣੀ ਬੰਨਾਂ ਦੇ ਵਿੱਚ ਵਿੱਚ ਨਾ ਜਾਵੇ।
ਲੰਮਾ ਬੰਨ੍ਹ ਹੋਵੇ।
ਸਮਝੇ? ਬਾਕੀ ਕਾਫੀ ਨੁਕਸਾਨ ਆ ਜੀ ਇਸ ਸਾਡੇ ਰੜੇ ਦੇ ਵਿੱਚ, ਪਹਿਲੇ ਰੜੇ ਮੜ।